ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਗੁਰਦੁਆਰਾ ਬਾਲ ਲੀਲਾ ਸਾਹਿਬ ਪਟਨਾ ਸਾਹਿਬ ਵਿਖੇ ਕਰਵਾਏ ਗਏ। ਇਸ ਮੌਕੇ ਪੰਥ ਪ੍ਰਸਿੱਧ ਕੀਰਤਨੀ ਜਥੇ ਨੇ ਸੰਗਤ ਨੂੰ ਹਰ ਜਸ ਨਾਲ ਨਿਹਾਲ ਕੀਤਾ। ਇਸ ਮੌਕੇ ਵੱਡੀ ਗਿਣਤੀ ਸੰਗਤ ਨੇ ਹਾਜ਼ਰੀ ਲਵਾਈ ਤੇ ਪ੍ਰਬੰਧਕਾਂ ਨੇ ਸੰਗਤ ਦਾ ਧੰਨਵਾਦ ਕੀਤਾ।
ਅੱਜ ਅਮਰ ਸ਼ਹੀਦ ਨਾਮ ਬਾਣੀ ਦੇ ਰਸੀਏ ਮਹਾਂਪੁਰਸ਼ ਬਾਬਾ ਦੀਪ ਸਿੰਘ ਜੀ ਦੇ ਆਗਮਨ ਦਿਵਸ ਨੂੰ ਮਨਾਇਆ ਹੈ ਅਤੇ ਤਖਤ ਸਾਹਿਬ ਜੀ ਦੇ ਸਮੂਹ ਰਾਗੀ ਸਿੰਘਾਂ ਨੇ ਆ ਕਰਕੇ ਇੱਥੇ ਕੀਰਤਨ ਕੀਤਾ ਹੈ ਅਤੇ ਕਥਾਵਾਚਕਾਂ ਨੇ ਆ ਕਰਕੇ ਕਥਾ ਦੁਆਰੇ ਨਿਹਾਲ ਕੀਤਾ ਹੈ। ਸੋ ਦਾਸ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹੈ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਂਪੁਰਸ਼ਾਂ ਦੇ ਸਿਰ ਉੱਪਰ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਵੱਧ ਤੋਂ ਵੱਧ ਸੇਵਾ ਕਰਨ ਦਾ ਗੁਰੂ ਸਾਹਿਬ ਜੀ ਉਹਨਾਂ ਨੂੰ ਬਲ, ਉਦਮ, ਪ੍ਰੇਮ, ਉਤਸ਼ਾਹ ਬਖਸ਼ਣ।
ਅੱਜ ਵਾਲਾ ਜਿਹੜਾ ਦਿਨ ਹੈ, ਇਹ ਵੀ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਜੀ ਵਿਖੇ ਮਹਾਂਪੁਰਸ਼ਾਂ ਦੀ ਰਹਿਨਮਾਈ ਹੇਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹੁੰਮ ਹਮਾ ਕੇ ਹਾਜ਼ਰੀ ਭਰੀ ਹੈ, ਸ਼ਮੂਲੀਅਤ ਕੀਤੀ ਹੈ ਔਰ ਇਸ ਸਮਾਗਮ ਸਮਾਗਮ ਦੇ ਵਿੱਚ ਆ ਕੇ ਹਾਜ਼ਰੀਆਂ ਭਰੀਆਂ ਹਨ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਸਿੰਘ ਸਾਹਿਬਾਨ, ਜਿਨ੍ਹਾਂ ਤੇ ਸਤਿਗੁਰੂ ਨੇ ਮਹਾਨ ਕਿਰਪਾ ਕੀਤੀ, ਆਪਣੀ ਦਰ ਘਰ ਦੀ ਸੇਵਾ ਬਖਸ਼ੀ ਹੈ। ਸਾਧ ਸੰਗਤ ਜੀ, ਉਹਨਾਂ ਨੇ ਵੀ ਸਿੰਘਾਂ ਨੇ ਹਾਜ਼ਰੀ ਭਰੀ ਹੈ ਔਰ ਸਾਰਿਆਂ ਨੇ ਇੱਕੋ ਰਸ ਦੇ ਵਿੱਚ ਆ ਕੇ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ, ਆਗਮਨ ਦਿਹਾੜਾ ਬਹੁਤ ਵੱਡੀ ਪੱਧਰ ਤੇ, ਉੱਚ ਪੱਧੀ ਉੱਚ ਪੱਧਰ ਤੇ ਵਿਸ਼ੇਸ਼ ਦੇ ਵਿਸ਼ੇਸ਼ ਤੇ ਔਰ ਉਚੇਚੇ ਸਮਾਗਮਾਂ ਦੇ ਜਿਹੜੀ ਵਿੱਚ ਹਾਜ਼ਰੀ ਇਹਨਾਂ ਨੇ ਭਰੀ ਹੈ। ਮੈਂ ਕਾਮਨਾ ਕਰਦਾ ਹਾਂ ਵੀ ਜਿਸ ਤਰ੍ਹਾਂ ਆਉਣ ਵਾਲੇ ਸਮਾਗਮ ਵੀ ਹੈ ਬਹੁਤ ਵੱਡੀ ਪੱਧਰ ਤੇ ਬਾਬਾ ਜੀ ਸਾਡੇ ਸੰਤ ਬਾਬਾ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਦਾ ਪ੍ਰਬੰਧ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਜੀ ਵਿਖੇ ਚੱਲ ਰਿਹਾ ਹੈ। ਸੰਗਤਾਂ ਜਿੱਥੋਂ ਵੀ ਆਉਂਦੀਆਂ ਬੜੇ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਖੁਸ਼ ਹੋ ਕੇ ਆਉਂਦੀਆਂ ਤੇ ਖੁਸ਼ ਹੋ ਕੇ ਜਾਂਦੀਆਂ। ਇੱਥੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਘਾਟਾ, ਕੋਈ ਵੀ ਕਮੀ, ਕੋਈ ਵੀ ਚਿੰਤਾ, ਸੋਗ, ਫਿਕਰ, ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਮਹਾਂਪੁਰਸ਼ਾਂ ਦੇ ਜਿਹੜੇ ਪ੍ਰਬੰਧ ਆ, ਕਲਗੀਧਰ ਪਾਤਸ਼ਾਹ ਨੇ, ਮਹਾਰਾਜ ਜੀ ਨੇ ਆਪ ਹੀ ਏਡੇ ਏਡੇ ਜਿਹੜੇ ਪਿਆਰੇ ਖੂਬਸੂਰਤ ਜਿਹੜੇ ਬਚਨ ਹੈ ਉਹ ਝੋਲੀ ਵਿੱਚ ਪਾਏ ਹੈ। ਅਸੀਂ ਆਸ ਕਰਾਂਗੇ ਇਸੇ ਤਰ੍ਹਾਂ ਮਹਾਂਪੁਰਸ਼ ਵੱਡੀ ਪੱਧਰ ਤੇ ਜਿਹੜੇ ਸਮਾਗਮ ਹੈ ਹੋਰ ਵੀ ਕਰਾਉਂਦੇ ਰਹਿਣ, ਸੰਗਤਾਂ ਜੁੜਦੀਆਂ ਰਹਿਣ ਔਰ ਮਹਾਰਾਜ ਜੀ ਦਾ ਨਾਮ ਜਪ ਕੇ ਜੀਵਨ ਸਫਲ ਕਰਦੇ ਰਹਿਣ। ਸਮੁੱਚੀ Chardikla Time TV ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮੇਂ ਦੇ ਵਿੱਚ ਸਮਾਂ ਕੱਢ ਕੇ ਸਾਰੇ ਪ੍ਰੋਗਰਾਮ ਦੀ, ਸਮਾਗਮ ਦੀ ਕਵਰੇਜ ਕੀਤੀ ਹੈ। ਸਤਿਗੁਰੂ ਇਹਨਾਂ ਨੂੰ ਵੀ ਟੀਮ ਨੂੰ Chardikla ਦੇ ਵਿੱਚ ਰੱਖਣ, ਸਿਹਤਯਾਬੀ, ਕਾਮਯਾਬੀ ਬਖਸ਼ਿਸ਼ ਕਰਨ।